ਫਗਵਾੜਾ ਤੋਂ ਹਾਲ ਹੀ 'ਚ ਚੋਰੀ ਹੋਈ ਕਰੋਲਾ ਕਾਰ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਜ਼ਿਲ੍ਹਾ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਕਾਰ ਬਰਾਮਦ ਕਰ ਲਈ ਹੈ। ਜੀ ਹਾਂ, ਜ਼ਿਲ੍ਹਾ ਪੁਲਿਸ ਨੇ ਵੀ ਨਸ਼ਾ ਵਿਰੋਧੀ ਮੁਹਿੰਮ ਤਹਿਤ ਫਗਵਾੜਾ ਦੇ ਵਿੱਚ ਇੱਕ ਨਸ਼ਾ ਤਸਕਰ ਨੂੰ 38 ਗ੍ਰਾਮ ਹੈਰੋਇਨ ਸਮੇਤ ਕਾਬੂ ਕਰ ਲਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਵਤਸਲ ਗੁਪਤਾ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਇਆਂ ਦੱਸਿਆ ਕਿ 15 ਦਸੰਬਰ ਨੂੰ ਰਾਤ 9:30 ਵਜੇ ਦੇ ਕਰੀਬ ਫਗਵਾੜਾ ਵਾਸੀ ਤਰਲੋਚਨ ਸਿੰਘ ਆਪਣੀ ਕਰੋਲਾ ਕਾਰ 'ਚ ਖਰੀਦਦਾਰੀ ਕਰਨ ਦੇ ਲਈ ਬਾਜ਼ਾਰ ਗਿਆ ਸੀ ਅਤੇ ਜਦੋਂ ਉਹ ਪਾਰਕਿੰਗ ਵਾਲੀ ਥਾਂ ਪਹੁੰਚਿਆ ਤਾਂ ਉੱਥੇ ਉਸ ਦੀ ਕਾਰ ਚੋਰੀ ਹੋਈ ਸੀ। ਉਹਨਾਂ ਦੱਸਿਆ ਕਿ ਇਸ ਸੰਬੰਧੀ ਥਾਣਾ ਸਿਟੀ ਫਗਵਾੜਾ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ SP Phagwara Gurpreet Singh, DSP Jaspreet Singh, SHO narcotic cell ਦੇ ਗੌਰਵ ਧੀਰ ਅਤੇ ਬਿਸਮਾਨ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀਆਂ ਤਿਆਰ ਕਰਕੇ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਐਸਐਸਪੀ ਨੇ ਦੱਸਿਆ ਕਿ ਇਸ ਮਾਮਲੇ ਦੀ ਵੱਖ-ਵੱਖ ਤਕਨੀਕੀ ਅਤੇ ਵਿਗਿਆਨਿਕ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਪੁਲਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਕਥਿਤ ਤੌਰ ਤੇ ਦੋਸ਼ੀ ਇੰਦਰਜੀਤ ਉਰਫ ਇੰਦਰ ਵਾਸੀ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਪੁਲਿਸ ਨੇ ਮੁਲਜ਼ਮ ਨੂੰ ਉਸ ਦੇ ਵਾਹਨ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸ ਦਾ ਰਿਮਾਂਡ ਹਾਸਲ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਮੁਲਜ਼ਮ ਇੰਦਰਜੀਤ ਨੇ ਮੁੱਢਲੀ ਜਾਂਚ ਵਿੱਚ ਖੁਲਾਸਾ ਕੀਤਾ ਹੈ ਕਿ ਉਸਨੇ 15 ਦਸੰਬਰ ਨੂੰ ਬੱਸ ਸਟੈਂਡ ਦੇ ਸਾਹਮਣੇ ਫਲਾਈਓਵਰ ਦੇ ਹੇਠਾਂ ਖੜੀ ਸਵਿਫਟ ਕਾਰ ਦੇ ਸ਼ੀਸ਼ੇ ਤੋੜ ਕੇ 35,000 ਰੁਪਏ ਅਤੇ ਹੋਰ ਸਮਾਨ ਚੋਰੀ ਕੀਤਾ ਸੀ, ਜਿਸ ਸੰਬੰਧੀ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਐਸਐਸਪੀ ਵਤਸਲ ਗੁਪਤਾ ਨੇ ਦੱਸਿਆ ਕਿ ਥਾਣਾ ਸਿਟੀ ਫਗਵਾੜਾ ਦੇ ਏਐਸਆਈ ਦਰਸ਼ਨ ਸਿੰਘ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਹਰਪ੍ਰੀਤ ਸਿੰਘ ਉਰਫ ਸਿੱਟੂ ਵਾਸੀ ਖਲਵਾੜਾ ਗੇਟ ਨੂੰ ਬਿਨਾਂ ਕਿਸੇ ਸ਼ੱਕ ਦੇ ਕਾਬੂ ਕਰਕੇ ਉਸ ਦੇ ਸੁੱਟੇ ਹੋਏ ਲਿਫਾਫੇ 'ਚੋਂ 38 ਗ੍ਰਾਮ ਹੈਰੋਇਨ ਸਮੇਤ ਇੱਕ ਕਾਬੂ ਕਰਕੇ ਉਸ ਤੇ ਮਾਮਲਾ ਦਰਜ ਕਰ ਲਿਆ ਹੈ। ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਥਾਣਾ ਰਾਵਲਪਿੰਡੀ ਅਧੀਨ ਪੈਂਦੇ ਇਲਾਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਦੇ ਹੋਏ ਦੰਗਾ, ਕੁੱਟਮਾਰ ਦੇ ਦੋਸ਼ ਹੇਠ 9 ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਇੱਕ ਕਰੋਲਾ ਗੱਡੀ ਸਾਡੀ 16 ਤਾਰੀਖ ਨੂੰ ਚੋਰੀ ਹੋਈ ਸੀ ਫਗਵਾੜਾ ਪੁਲ ਦੇ ਨੀਚੇ। ਉੱਥੇ ਅਸੀਂ FIR number 243 register ਕੀਤੀ ਸੀ ਚੋਰੀ ਦੀ। ਉਹ ਕਰੋਲਾ ਗੱਡੀ ਅਸੀਂ ਪਤਾਰੇ ਤੋਂ ਰਿਕਵਰ ਕਰ ਲਈ, ਉਹਦਾ ਨੰਬਰ PB 36E 8090 ਹੈ। ਇਹਦੇ ਵਿੱਚ ਅਸੀਂ ਇੱਕ ਬੰਦਾ ਅਰੈਸਟ ਕੀਤਾ ਜਿਹਨੇ ਗੱਡੀ ਖੋਈ ਹੈ, ਉਹਦਾ ਨਾਮ ਹੈ ਇੰਦਰਜੀਤ ਏਲੀਆਸ ਇੰਦਰ। ਔਰ ਇਸ ਬੰਦੇ ਨੇ ਕਰੋਲਾ ਗੱਡੀ ਨੂੰ ਚੋਰੀ ਕਰਨ ਦੇ ਬਾਅਦ ਉੱਥੇ ਜਲੰਧਰ ਰੂਰਲ ਤੇ ਪਤਾਰਾ ਜਾ ਕੇ ਨਾ ਵਾਪਸ ਇੱਕ ਵਾਰਦਾਤ ਕੀਤੀ ਤਲਨ ਸਾਹਿਬ ਗੁਰਦੁਆਰਾ ਕੇ ਸਾਹਮਣੇ। ਉੱਥੇ ਇਸਨੇ ਇੱਕ ਗੱਡੀ ਦਾ ਸ਼ੀਸ਼ਾ ਤੋੜ ਕੇ ਲੈਪਟਾਪ, ਟੈਬਲੇਟ ਔਰ ਕੁਝ ਮਨੀ ਜਿਹੜਾ ਹੈ ਗੱਡੀ ਚੋਂ ਕੱਢ ਲਿਆ ਸੀ। ਇਹਦੀ FIR number 69/23 ਇਹ ਵੀ ਪਤਾਰਾ ਰਜਿਸਟਰ ਹੋਈ ਹੈ।
ਦੂਜਾ, ਅਸੀਂ 38 ਗ੍ਰਾਮਸ ਆਫ ਹੈਰੋਇਨ ਰਿਕਵਰ ਕੀਤੀ ਹੈ ਫਗਵਾੜਾ ਸਿਟੀ ਸੇ। ਇੱਕ ਬੰਦਾ ਹੈ ਹਰਪ੍ਰੀਤ ਸਿੰਘ ਏਲੀਆਸ ਸੀਟੂ, ਜਿਹਦੇ ਤੋਂ ਅਸੀਂ FIR ਮਤਲਬ ਇਹਦੇ ਉੱਪਰ ਕੀਤੀ ਹੈ। ਇਹਦੇ ਉੱਪਰ ਆਲਰੇਡੀ ਦੋ ਬੰਦ ਪਰਚੇ NDPS ਦੇ ਪਹਿਲੇ ਹੀ ਰਜਿਸਟਰਡ ਹੈਗੇ ਔਰ ਇਹ ਹੈਬਿਚੁਅਲ ਹੈ ਜਿਹੜਾ ਪੈਡਲਰ, ਔਰ ਆਪ ਨਸ਼ਾ ਵੀ ਕਰਦਾ ਹੈ ਔਰ ਵੇਚਦਾ ਵੀ ਹੈ। ਤੀਸਰੀ FIR ਅਸੀਂ ਰਜਿਸਟਰ ਕੀਤੀ ਹੈ, FIR number 86/23। ਕੱਲ ਦੋ ਗਰੁੱਪ ਆਫ ਨਾ ਜਿਹੜੇ ਕਹਿੰਦੇ ਯੰਗ ਮੁੰਡੇ ਆਪਸ 'ਚ ਲੜੇ, ਇਹਨਾਂ ਨੇ ਇੱਕ ਦੂਸਰੇ ਨੂੰ ਸੱਟਾਂ ਸੁੱਟੇ ਮਾਰੀ ਹੈ। ਇਸ ਕਰਕੇ ਅਸੀਂ ਨਾ ਸਾਰਿਆਂ ਨੂੰ ਰਾਉਂਡ ਅਪ ਕਰਕੇ, ਕਰੀਬ 9 ਬੰਦੇ ਅਸੀਂ ਰਾਉਂਡ ਅਪ ਕੀਤੇ। ਇਹਨਾਂ ਦੇ ਉੱਪਰ ਪਰਚਾ ਕੀਤਾ ਹੋਇਆ ਹੈ FIR number 86/23, 160, 506 ਔਰ ਅਦਰ ਸੈਕਸ਼ਨਸ ਲਗਾ ਕੇ। ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਇਹਦੇ ਵਿੱਚ ਹੈਗੀ ਹੈ, ਇਹਦੇ ਵਿੱਚ ਇੱਕ ਬੰਦਾ ਜਸਵੀਰ ਸਿੰਘ ਏਲੀਆ ਛੋਟਾ ਅਸੀਂ ਰਾਉਂਡ ਅਪ ਕੀਤਾ ਹੈ। ਇਹ ਬੰਦਾ ਨਾ ਤੁਸੀਂ ਇਦਾਂ ਕਹਿ ਸਕਦੇ ਹੋ ਗੈਂਗਸਟਰ ਇਨ ਮੇਕਿੰਗ ਹੈਗਾ। ਇਹਦੇ ਉੱਪਰ ਨਾ 307 ਦੇ ਕਈ ਵਾਰ ਪਰਚੇ ਦਰਜ ਹੈ। ਪਹਿਲੇ ਵੀ ਇਹ ਨਾ ਇਦਾਂ ਦੇ ਮਸਲੋਂ ਦੇ ਵਿੱਚ ਇਨਵੋਲਵ ਰਿਹਾ ਹੈ। ਇਹਨੂੰ ਕੱਲ ਅਸੀਂ ਰਾਉਂਡ ਅਪ ਕੀਤਾ ਹੈ। ਇਹਦੇ ਉੱਪਰ ਪਹਿਲੇ ਵੀ ਚਾਰ ਪਰਚੇ ਹੈ 307 ਦੇ।
इन तीनों मुकदमों में खास बात क्या रही जिसमें मेन जो है कोरोला गाड़ी जो है वो पकड़ ली?
ਮੈਡਮ, ਇਹ ਬੰਦਾ ਕਿੱਥੇ ਰਹਿਣ ਵਾਲਾ?
सभी मुकदमों में सबसे इंपॉर्टेंट है कि this was all done through technical investigation। सबसे इंपॉर्टेंट है, ये ਜਿਹੜਾ ਬੰਦਾ ਆਇਆ ਹੈ ਇੰਦਰਜੀਤ, ਇਹ ਬਹਿਰੀਨ ਤੋਂ ਆਇਆ ਹੈ। ਇੱਥੇ बहरीन से क्यों आया? बहरीन से ना फेसबुक के थ्रू ਇਹਦੀ किसी लेडी ਦੇ ਨਾਲ रिलेशन हो गए और ये आ गया इसके पास, ये he started living here और इसके साथ ही रह के ना इसने ये वारदातें में भी साथ मिल के या ਜਿੱਦਾਂ भी जो प्लानिंग करके इन्हें वारदात की है। ये 5 साल पहले गया था बहरीन, उन्हें 3 महीने पहले लौट के आए। बाकी इसका बैकग्राउंड ਜਿਹੜਾ है वो ਅਸੀਂ चेक कर रहे हैं, दौरान investigation we'll do it।
Phagwara में मैडम क्राइम की स्थिति अब क्या है, कैसी?
देखिए, फगवाड़ा में ना we are doing, ਬਹੁਤ ਸਾਰੇ ਐਫਰਟਸ ਅਸੀਂ ਕਰ ਰਹੇ ਹਾਂ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ। ਅਸੀਂ ਜੋ ਟ੍ਰੈਫਿਕ ਕਰਕੇ ਕਾਫੀ ਇਸ਼ੂਜ਼ ਆ ਰਹੇ ਥੇ ਐਕਸੀਡੈਂਟ ਕਰਕੇ, ਉਹਦੇ ਕਰਕੇ ਅਸੀਂ ਟ੍ਰੈਫਿਕ ਦੀ ਵੀ ਮੁਹਿੰਮ ਚਲਾਈ ਹੋਈ ਹੈ ਤਾਂ ਕਿ ਜੋ ਐਕਸੀਡੈਂਟ ਹੈ ਲੋਕੀ ਪਾਲਣਾ करें ਟ੍ਰੈਫਿਕ ਦੀ, अननेसेसरी यहाँ वहाँ पार्किंग ना करें। धुंध चल रही है, शाम के बाद कोहरा शुरू हो जाता है। रोड के किनारे ਤੁਸੀਂ ਪਾਰਕਿੰਗ ਕਰਕੇ ਗੱਡੀ ਚਲੇ ਜਾਓਗੇ ਤਾਂ ਜਿਹੜਾ ਟੂ ਵੀਲਰ ਵਾਲਾ ਬੰਦਾ ਆ ਰਿਹਾ ਹੈ, ਉਹਨੂੰ ਗੱਡੀ ਨਹੀਂ ਦਿਖਦੀ ਹੈ, ਕਿਉਂਕਿ ਤੁਹਾਡੇ ਫੌਗ ਲੈਂਪਸ ਕੋਈ ਔਨ ਨਹੀਂ ਹੁੰਦੇ ਉਹਦੇ ਵਿੱਚ। तो कई बारी ਬੰਦੇ ਆ ਕੇ ਉਹਦੇ ਵਿੱਚ ਨਾ ਟਕਰਾ ਜਾਂਦੇ ਹੈ, ਐਕਸੀਡੈਂਟ ਹੋ जाता है, कई बारी बंदे की अनफॉर्चुनेटली डेथ हो जाती है। तो ਟ੍ਰੈਫਿਕ ਵਾਸਤੇ ਅਸੀਂ ਆਲਰੇਡੀ ਮੁਹਿੰਮ ਚਲਾ ਰਹੇ ਹਾਂ। ਇੱਕ ਦੋ ਦਿਨ ਦੇ ਵਿੱਚ ਨਾ ਅਸੀਂ ਰਿਫਲੈਕਟਰਸ ਵੀ ਜਿਹੜੇ ਹੈ ਉਹ ਗੱਡੀਆਂ ਦੇ ਪਿੱਛੇ ਅਸੀਂ ਲਾਵਾਂਗੇ। तो we are doing that। ਇਸਕੇ ਇਲਾਵਾ ਜੋ ਅਸੀਂ ਨਾ ਫਗਵਾੜੇ ਦੇ ਵਿੱਚ ਜੋ ਵੀ ਪੀਜੀ, ਜਿੱਦਾਂ ਕਿ ਤੁਸੀਂ ਕਹਿੰਦੇ ਹੋ ਕਿ ਮਹੇੜੂ ਦਾ ਕੁਝ ਇਲਾਕਾ ਹੈ ਜੋ ਜਿੱਥੇ ਨਾ ਰਿਪੋਰਟਸ ਆਉਂਦੀ ਹੈ ਕਿ ਟਾਈਮ ਟਾਈਮ ਤੋਂ ਕੁਝ ਕੁਝ ਕ੍ਰਾਈਮ ਹੁੰਦਾ ਰਿਹਾ ਹੈ, ਤਾਂ ਇਸ ਕਰਕੇ ਅਸੀਂ ਸਾਰੇ ਪੀਜੀ ਵਾਲਿਆਂ ਨੂੰ ਪਿਛਲੇ ਦਿਨਾਂ ਮੈਂ ਹਿਦਾਇਤ ਦਿੱਤੀ ਸੀ ਕਿ ਤੁਸੀਂ ਸਾਰੇ ਨਾ ਟੈਨੈਂਟ ਵੈਰੀਫਿਕੇਸ਼ਨ ਕਰਾਓ। And I must congratulate Phagwara में ਜੋ ਸਾਡੇ ਅਫਸਰ ਹੈ, ਉਹਨਾਂ ਨੇ ਬੜੀ ਮਤਲਬ ਸਿੰਸੀਅਰਲੀ ਇਹਨੂੰ ਲਾਗੂ ਕਰਵਾਇਆ, ਉੱਥੇ ਮਨਿਆਦੀ ਕੀਤੀ ਔਰ ਸਾਰੇ ਜਿੰਨੇ ਵੀ ਬੰਦੇ ਹੈ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਆ ਕੇ ਆਪਣਾ ਟੈਨੈਂਟ ਵੈਰੀਫਿਕੇਸ਼ਨ ਕਰਾਓ। ਔਰ I think ਕਿਤਨੇ ਹਫਤਾ ਹੁਣ ਤੱਕ ਆ ਚੁੱਕੇ?
500 ਮੈਮ ਅਸੀਂ ਕਰਾ ਚੁੱਕੇ ਹਾਂ ਵੈਰੀਫਾਈ ਤੇ ਦੋ ਅਸੀਂ FIR ਵੀ ਲੌਂਚ ਕੀਤੇ।
500 ਸਾਡੇ ਕੋਲ ਐਪਲੀਕੇਸ਼ਨਸ ਆ ਚੁੱਕੀ ਹੈ ਟੈਨੈਂਟ ਵੈਰੀਫਿਕੇਸ਼ਨ ਕੀ ਔਰ ਅਸੀਂ ਪਿੱਛੇ ਕਾਰਵਾਈ ਵੀ ਕੀਤੀ ਹੈ। ਜਿਹੜੇ ਬੰਦੇ ਜਿਨ੍ਹਾਂ ਨੇ ਕੋਈ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਾਇਆ, 188 के पर्चे भी हमने किए हैं।
ਪਰਚੇ।
So we are trying to regulate ਉਹ ਮਹੇੜੂ का इलाका है ਜਿਹੜਾ ਥਰੂ ਟੈਨੈਂਟ ਵੈਰੀਫਿਕੇਸ਼ਨ ਔਰ ਰੈਗੂਲਰ ਸਰਚਸ। इसके अलावा ਪ੍ਰੀਵੈਂਟਿਵ ਐਕਸ਼ਨ ਰੈਗੂਲਰਲੀ ਅਸੀਂ ਕਰ ਰਹੇ ਹਾਂ। ਫਗਵਾੜੇ ਦੇ ਵਿੱਚ 110 ਕੇ ਕਲੰਦਰੇ ਬਣਾ ਰਹੇ ਹਾਂ। ਜਿਤਨੇ ਡਿਫਾਲਟਰ ਬੇਲਡ ਆਊਟ ਹੈ, ਉਹ ਅਸੀਂ ਬਾਰ-ਬਾਰ ਉਹਨਾਂ ਨੂੰ ਮਤਲਬ ਜਿੰਨਾ ਉਹਨਾਂ ਦਾ ਡੋਸੀਅਰ, ਪ੍ਰੀਵੈਂਟਿਵ ਐਕਸ਼ਨ ਜੋ ਜੋ ਹੋ ਸਕता है possible within legal permits, we are doing that.
Sir, जो चिकन कॉर्नर की बात कर रहे हैं, जिसपे आपने शायद आपने खुद जाके 11, 11:30 बजे चेकिंग भी की थी, फिर उसके ऊपर भी पर्चा दर्ज कराया।
madam, इसके अलावा
जी देखिए, वो उस टाइम पर मैं पहले भी क्या है कि nobody is allowed to break law। मैं पहले भी किया है और मैं फिर आज कहना कि किसी को भी परमिशन नहीं है कि ਤੁਸੀਂ सड़क पे कोई काम आप कराओ या किसी को सर्व करो लेकर। मैं पीछे भी जाके आए मैं पर्चा किया था, तो I have already written to, मतलब थ्रू FIR excise department को भी जा चुकी information and I will further get in touch with them कि अगर ऐसा कोई है कि भाई they don't have permit और उनके पास परमिशन नहीं है, तो rather they should take permission, नहीं तो एक्साइज डिपार्टमेंट कार्रवाई कर सकता है।
मैडम, तो अब वो केस रफा दफा करने के लिए पुलिस 10 लाख रुपए मांग रही है। उन्होंने लाइव होके अभी कहा,
देखिए,
अभी लाइव चल रहा है उसका फेसबुक पे।
उसका लाइव चल रहा है अभी फेसबुक।
वो बोल रहा है मेरे को धमकियां दे रहे हैं, तेरे को स्टेज से उठा लेंगे, मेरे से 10 लाख रुपए की डिमांड की जा रही है केस को
तो जब उठा लेंगे, नहीं तो केस रफा करेगा, 10 लाख की डिमांड की जा रही है।
चलिए, let me वेरीफाई, है ना, मैंने अभी चेक कर लेना है।
खत्म करने के लिए।
आपके थ्रू मेरे को इन्फॉर्मेशन आई है, let me सी कौन कर रहा है। अगर इस तरह की कोई चीज़ मेरे नॉलेज में आएगी तो action will be taken against the police also.
Thank you.
Kapurthala ਤੋਂ ਨਰੇਸ਼ ਖੋਸਲਾ ਦੀ ਰਿਪੋਰਟ।